ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਜਾਨੀ ਚੋਰ ਬ੍ਰਾਹਮਣ ਬਣ ਕੇ ਰਾਜੇ ਰਜਿੰਦਰ ਕੁਮਾਰ ਦੀ ਲੜਕੀ ਵਾਸਤੇ ਸੰਧਾਰਾ ਲੈ ਕੇ ਪਹੁੰਚਿਆ ਮਾਨ ਸਿੰਘ ਦੇ ਮਹਿਲਾਂ ਵਿੱਚ, ਤੇ ਮਾਨ ਸਿੰਘ ਦੀ ਮਾਂ ਨੇ ਸੰਧਾਰਾ ਵੇਖਿਆ, ਬਹੁਤ ਖੁਸ਼ ਹੋਈ। ਆਪਣੀ ਨੂੰਹ ਨੂੰ ਕਹਿੰਦੀ ਹੈ ਕਿ ਪੁੱਤਰੀ, ਬ੍ਰਾਹਮਣ ਨੂੰ ਬਹੁਤ ਸਾਰਾ ਦਾਨ ਦੇ ਕੇ ਤੋਰੀਂ, ਕਿਉਂਕਿ ਲਾਗੀਆਂ ਨਾਲ ਹੀ ਬੰਦੇ ਦਾ ਨਾਮ ਉੱਚਾ ਹੁੰਦਾ ਹੈ। ਤੇ ਅੱਗੋਂ ਲੜਕੀ ਕੀ ਕਹਿੰਦੀ ਹੈ ਆਪਦੀ ਸੱਸ ਨੂੰ, ਆਓ ਸੁਣੀਏ। ਨਾ ਮਾਤਾ ਤੂੰ ਸੋਚ ਕਰ, ਜੋ ਆਖੇਂ ਹੋ ਜਾਏ। ਲਾਗੀ ਤੋਂ ਜਸ ਹੋਵੰਦਾ, ਕਹਿੰਦੇ ਗੁਣੀ ਸੁਣਾਏ। ਬ੍ਰਾਹਮਣ ਨੂੰ ਦਿਨ ਦੂਸਰੇ ਮੋਹਰਾਂ ਦੇਵਣ 20, ਲੈ ਕੇ ਪੰਡਤ ਜਾਵੰਦਾ, ਦਿੰਦਾ ਲੱਖ ਅਸੀਸ। ਮੋਹਰਾਂ ਲੈ ਕੇ ਤੁਰਤ ਸੂਰਮਾ ਨਾਲ ਖੁਸ਼ੀ ਦੇ ਜਾਵੇ। ਪਿੱਛੇ ਰਾਜਕੁਮਾਰ ਮਾਨ ਸਿੰਘ ਦਿਨ ਦੂਜੇ ਨੂੰ ਆਵੇ। ਹੋ ਮੋਹਰਾਂ ਲੈ ਕੇ ਤੁਰਤ ਸੂਰਮਾ ਨਾਲ ਖੁਸ਼ੀ ਦੇ ਜਾਵੇ। ਪਿੱਛੋਂ ਰਾਜਕੁਮਾਰ ਮਾਨ ਸਿੰਘ ਦਿਨ ਦੂਜੇ ਨੂੰ ਆਵੇ। ਜਾ ਰਣਵਾਸ ਜਾਇ ਕੇ ਪਹੁੰਚਾ, ਦੇਰੀ ਨਹੀਂ ਗੁਜ਼ਾਰੇ। ਚਰਨ ਪਕੜ ਕੇ ਕਹੇ ਦੁਲਾਰੀ, ਆਓ ਪਰਮ ਪਿਆਰੇ। ਬੈਠ ਪਲੰਗ ਤੇ ਪਤੀ ਹਮਾਰੇ, ਮੈਂ ਸੇਵਾ ਨੂੰ ਕਰਸਾਂ। ਚਾਰ ਦਿਨਾਂ ਦੇ ਮੁੜੇ ਨਾ ਘਰ ਨੂੰ, ਮੈਂ ਦਰਸ਼ਨ ਕੋ ਤਰਸਾਂ। ਹੋ ਆਖਰਕਾਰ ਬਿਠਾਲ ਪਤੀ ਨੂੰ ਹੱਸ ਹੱਸ ਗੱਲਾਂ ਕਰਦੀ। ਬਈ ਆਖਰਕਾਰ ਬਿਠਾਲ ਪਤੀ ਨੂੰ ਹੱਸ ਹੱਸ ਗੱਲਾਂ ਕਰਦੀ। ਮਾਂ ਪਿਓ ਘਰੋਂ ਸੰਧਾਰਾ ਆਇਆ, ਲਿਆਣ ਸਾਹਮਣੇ ਧਰਦੀ। ਹੋਰ ਹਵਾਲ ਸੁਣਾਇਆ ਸਾਰਾ ਮੁਖ ਸੇ ਰਾਜਕੁਮਾਰੀ। ਮਾਂ ਪਿਓ ਮੇਰੇ ਗੇਂਦ ਮੰਗਾਈ, ਕਰ ਤਗੀਦ ਹੈ ਭਾਰੀ। ਦਿੱਤੀ ਭੇਜ ਬ੍ਰਾਹਮਣ ਕੋਲੇ, ਜਦ ਜਾਵੇਂ ਲੈ ਆਵੇਂ। ਦੱਸੀ ਬਾਤ ਆਪ ਨੂੰ ਤਾਹੀਂ ਨਾ ਤੈਨੂੰ ਘਬਰਾਵੇਂ। ਹੋ ਦਿੱਤੀ ਭੇਜ ਬ੍ਰਾਹਮਣ ਕੋਲੇ, ਜਦ ਜਾਵੋਂ ਲੈ ਆਵੋਂ। ਦਿੱਤੀ ਭੇਜ ਬ੍ਰਾਹਮਣ ਕੋਲੇ, ਜਦ ਜਾਵੋਂ ਲੈ ਆਵੋਂ। ਦੱਸੀ ਬਾਤ ਆਪ ਨੂੰ ਤਾਹੀਂ ਨਾ ਮੈਨੂੰ ਘਬਰਾਵੋਂ। ਸੁਣ ਕੇ ਹਾਲ ਕਿਸ਼ੋਰ ਮਾਨ ਸਿੰਘ ਆਖੇ ਬਾਤ ਪਛਾਣੀ। ਹੋ ਗਈ ਗੇਂਦ ਗੈਬ ਹੁਣ ਤੇਰੀ, ਗਜ਼ਬ ਹੋ ਗਿਆ ਰਾਣੀ।
ਗੇਂਦ ਪਈ ਨਾ ਮੁੜ ਕੇ ਆਉਣੀ, ਬਈ ਗੇਂਦ ਗਈ ਨਾ ਮੁੜ ਕੇ ਆਉਣੀ, ਦੁਨੀਆ ਜ਼ੋਰ ਲਗਾਵੇ। ਕਰ ਗਲਤੀ ਬੈਠੀ ਤੂੰ ਰਾਣੀ, ਸਮਝ ਵੀਰ ਨਾ ਆਵੇ। ਨਾਉਂ ਬ੍ਰਾਹਮਣ ਦੀਨਾਗੜ੍ਹ ਦਾ ਜੀ ਉਹ ਫਰਜ਼ੀ ਬੰਦਾ, ਇਹ ਤੂੰ ਲਿਆ ਸਹੇੜ ਫਾਲਤੂ ਵਾਧੂ ਗੋਰਖ ਧੰਦਾ। ਨਾ ਪੇਕੀਂ ਨਾ ਸਹੁਰੀਂ ਤੇਰੇ ਗੇਂਦ ਕਦੇ ਹੁਣ ਰਹਿਣੀ, ਗੇਂਦ ਬਚਿੱਤਰ ਨੂੰ ਪਛਤਾਈਂ ਸੱਚੀ ਪੈ ਗਈ ਕਹਿਣੀ। ਜੇ ਇਤਬਾਰ ਨਾ ਭੇਜੋ ਬੰਦਾ ਦੀਨਾਗੜ੍ਹ ਦੇ ਅੰਦਰ, ਗੇਂਦ ਲਿਜਾਵਣ ਵਾਲਾ ਰਾਣੀ ਆਵੇ ਨਜ਼ਰ ਪਤੰਦਰ। ਓ ਦਿਲੋਂ ਦਲੀਲ ਸੁਣਾ ਕੇ ਆਖਾਂ ਮੈਨੇ ਬਾਤ ਵਿਚਾਰੀ, ਦਿਲੋਂ ਦਲੀਲ ਸੁਣਾ ਕੇ ਆਖਾਂ ਮੈਨੇ ਬਾਤ ਵਿਚਾਰੀ, ਜਿਹੜੀ ਬੁੜ੍ਹੀ ਬਾਗ ਦੇ ਵਿੱਚੋਂ ਲੈ ਗਈ ਗੇਂਦ ਤੁਮਾਰੀ, ਓਸੇ ਦਾ ਏ ਕੌਤਕ ਸਾਰਾ, ਤੂੰ ਨਾ ਉਹਨੂੰ ਸਿਆਣੇ। ਉਹ ਪਾਪੀ ਤੋਂ ਡਰਨ ਫਰਿਸ਼ਤੇ, ਮਾਲਕ ਮੇਰਾ ਜਾਣੇ। ਭੇਸ ਵਟਾਵਣ ਦੇ ਵਿੱਚ ਐਸਾ ਵੈਸਾ ਜਾਦੂਗਰਨਾ, ਚਾਰ ਘੜੀ ਉਹ ਜ਼ਾਲਮ ਕੋਲੋਂ ਪਵੇ ਖੁਦਾ ਨੂੰ ਡਰਨਾ। ਹਾਲੇ ਤਾਂ ਉਹ ਰਹਿਮ ਖਾ ਗਿਆ, ਸਮਝ ਆਵੰਦੀ ਮੈਨੂੰ, ਨਹੀਂ ਰਾਣੀਏ ਸਣੇ ਤੇਗ ਦੇ ਚੱਕ ਲਿਜਾਂਦਾ ਤੈਨੂੰ। ਜਾਨੀ ਚੋਰ ਗਜ਼ਬ ਦਾ ਭਰਿਆ ਗੇਂਦ ਲੈ ਗਿਆ ਜਿਹੜਾ, ਉਹਦੇ ਬਾਝੋਂ ਗੇਂਦ ਲਿਜਾਵੇ ਹੋਰ ਸੂਰਮਾ ਕਿਹੜਾ। ਹੋ ਅੱਛਾ ਹੁਣੇ ਕਿਸ਼ੋਰ ਸਿਪਾਹੀ ਦੀਨਾਗੜ੍ਹ ਨੂੰ ਘੱਲਾਂ, ਅੱਛਾ ਹੁਣੇ ਕਿਸ਼ੋਰ ਸਿਪਾਹੀ ਦੀਨਾਗੜ੍ਹ ਨੂੰ ਘੱਲਾਂ। ਹੋਇਆ ਦੇਖ ਦੁਖੀ ਦਿਲ ਮੇਰਾ ਸੁਣ ਸੁਣ ਤੇਰੀਆਂ ਗੱਲਾਂ, ਬਈ ਹੋਇਆ ਦੇਖ ਦੁਖੀ ਦਿਲ ਮੇਰਾ ਸੁਣ ਸੁਣ ਤੇਰੀਆਂ ਗੱਲਾਂ।